ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਆਏ ਆ ਮਾਨਸਾ ਪਸ਼ੂ ਮੰਡੀ ਦੇ ਉੱਤੇ ਤੇ ਇੱਥੇ ਬਹੁਤ ਤਰ੍ਹਾਂ ਦੀਆਂ ਬਹੁਤ ਵਧੀਆ ਸੋਹਣੀਆਂ ਸੋਹਣੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਨੇ। ਤੇ ਅੱਜ ਆਏ ਆ ਜੀ ਅਸੀਂ ਇਹਨਾਂ ਬਾਈ ਹੋਰਾਂ ਕੋਲੇ। ਬਹੁਤ ਸੋਹਣੀ ਪਿੰਡ ਦੀ ਮੱਝ ਹੈਗੀ ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ, ਮੱਝ ਦੀ ਲੈਂਦੇ ਆ ਡਿਟੇਲ ਤੇ ਲੈਂਦੇ ਆ ਜਾਣਕਾਰੀ, ਪੂਰੀ ਜਾਣਕਾਰੀ ਲੈਂਦੇ ਆ ਬਾਈ ਹੋਰਾਂ ਤੋਂ।
ਅੱਸੀ ਲੱਖ ਦਾ।
ਆਜੋ ਬਾਈ ਅੱਗੇ ਆਜੋ।
ਹਾਂਜੀ, ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ। ਬਾਈ ਕੀ ਨਾਮ ਆਪਣਾ?
ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ। ਕਿਹੜਾ ਪਿੰਡ ਆ ਬਾਈ?
ਮਾਖਾ ਜੀ।
ਮਾਖਾ, ਐਸੇ ਜ਼ਿਲ੍ਹੇ 'ਚ ਪੈਂਦਾ ਮਾਨਸਾ 'ਚ?
ਆਏ ਸੀ ਮਾਨਸਾ ਜੀ, ਮੂਸੇ ਦੇ ਨਾਲ ਆ ਜੀ।
ਠੀਕ ਹੈ, ਮੂਸੇ ਦੇ ਨਾਲ। ਠੀਕ ਹੈ। ਤੇ ਬਾਈ ਅੱਜ ਜਿਹੜੀ ਇਹ ਮੱਝ ਲੈ ਕੇ ਆਏ ਹੋ, ਵੇਚਣ ਵਾਸਤੇ ਲੈ ਕੇ ਆਏ ਹੋ ਕਿ ਲਈ ਹੈ?
ਹਾਂਜੀ, ਵੇਚਣ ਵਾਸਤੇ ਜੀ।
ਅੱਛਾ, ਵੇਚਣ ਵਾਸਤੇ ਲਈ ਹੈ।
ਹਾਂਜੀ,
ਠੀਕ ਹੈ। ਇਹਦੀ ਬਾਈ ਜੀ ਮੱਝ ਦੀ ਥੋੜੀ ਡਿਟੇਲ ਦੱਸੋ, ਕਿੰਨਵੇਂ ਸੂਏ ਮੱਝ ਹੈਗੀ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਹੈ।
ਹਾਂਜੀ,
ਠੀਕ ਹੈ। ਤੇ ਮਗਰ ਬੱਚਾ ਕੀ ਹੈ?
ਕੱਟਾ ਜੀ।
ਮਗਰ ਕੱਟਾ ਹੈ। ਲਓ ਦੋਸਤੋ, ਆਪਾਂ ਦੇਖ ਸਕਦੇ ਹਾਂ ਇਹ ਮੱਝ ਦਾ ਬੱਚਾ ਜੀ, ਮੇਲ ਹੈ ਜੀ ਬੱਚਾ, ਤੇ ਪਿੰਡ ਦੀ ਬਹੁਤ ਸੋਹਣੀ ਮੱਝ ਹੈਗੀ। ਤੇ ਬਾਈ ਹੋਰੀ ਦੇਖਣ ਆਏ ਨੇ ਮੱਝ ਨੂੰ, ਹੋ ਸਕਦਾ ਸੌਦਾ ਵੀ ਹੋ ਜੇ ਇਹਨਾਂ ਦਾ।
ਇਹ ਇੱਕ ਸੱਠ।
ਕੋਈ ਨੀ ਕੋਈ ਨੀ ਦੇਖਣ ਦੋ।
ਦੇਖ ਲਓ, ਦੇਖ ਲਓ।
ਇਹ ਮੱਝ ਹੈ ਜੀ, ਤੇ ਬਾਈ ਹੋਰੀ ਆਏ ਨੇ ਦੇਖਣ ਮੱਝ ਨੂੰ।
ਪਿੰਡ ਮਾਖਾ, ਇੱਕ ਸੱਠ। ਤੋਰ ਕੇ ਦਿਖਾ ਦੇ ਭਾਈ।
ਤੋਰ ਕੇ ਦਿਖਾਓ ਜੀ, ਹੋ ਸਕਦਾ ਜੀ ਮੱਝ ਦਾ ਸੌਦਾ ਹੋ ਜਾਵੇ। ਬਾਈ ਹੋਰਾਂ ਕੋਲੇ ਆਏ ਨੇ ਗਾਹਕ ਮੱਝ ਨੂੰ ਲੈਣ, ਤੇ ਜਾਣਕਾਰੀ ਵੀ ਆਪਾਂ ਲਵਾਂਗੇ।
ਬਹੁਤ ਚੰਗੀ ਹੈ, ਚੌਦਾਂ ਲੀਟਰ
ਪਹਿਲਾਂ ਇੱਕ ਵਾਰੀ ਜੇ ਸੌਦਾ ਹੁੰਦਾ ਮੱਝ ਦਾ ਤਾਂ ਬਹੁਤ ਵਧੀਆ ਗੱਲ ਹੈਗੀ। ਚਾਲ ਚੂਲ ਦੀ ਬਹੁਤ ਵਧੀਆ ਮੱਝ ਆ, ਮਗਰ ਕੱਟਾ ਹੈਗਾ। ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਕਿੰਨੇ ਕੁ ਲੀਟਰ ਦੁੱਧ ਦੇ ਦਿੰਦੀ ਹੈ ਇਹ?
ਦੁੱਧ ਚੌਦਾਂ ਲੀਟਰ ਹੁਣ ਤਿਆਰ ਆ ਜੀ, ਤਿੰਨ ਦਿਨਾਂ ਦੀ ਸੂਈ ਥੱਲੇ।
ਤਿੰਨ ਦਿਨਾਂ ਦੀ ਸੂਈ ਹੋਈ ਹੈ, ਚੌਦਾਂ ਲੀਟਰ ਦੁੱਧ ਤਿਆਰ ਹੈ।
ਹੂੰ ਹਾਂਜੀ,
ਤੇ ਬਾਈ ਆਪਾਂ ਇਹਦਾ ਰੇਟ ਕੀ ਰੱਖਿਆ ਹੋਇਆ?
ਰੇਟ ਜੀ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਈਆ।
ਹਾਂਜੀ,
ਠੀਕ ਹੈ। ਬਾਈ ਨਸਲ ਕਿਹੜੀ ਹੈ ਇਹ?
ਆਹ ਤਾਂ ਮੂਹਰਾ ਚ ਹੀ ਪੈਂਦੀ ਹੈ।
ਮੋਹਰਾ ਜੀ ਪੈਂਦੀ ਹੈ ਇਹ?
ਹਾਂਜੀ,
ਠੀਕ ਹੈ। ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ। ਤੇ ਬਾਈ ਮੌਕੇ ਤੇ ਕੋਈ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੀ।
ਬਾਈ ਹੋਰੀ ਕਹਿੰਦੇ ਵੀ ਮੌਕੇ ਤੇ ਆਪਾਂ ਮਾਨਤਾਨ ਵੀ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਚੌਦਾਂ ਲੀਟਰ ਤਿਆਰ ਹੈਗਾ। ਤੀਜੇ ਸੂਏ ਸੀ ਨਾ ਬਾਈ ਇਹ?
ਤੀਜੇ ਸੂਏ ਸੂਈ ਹੈ।
ਤੀਜੇ ਸੂਏ ਆ।
ਹਾਂਜੀ,
ਤੇ ਬਾਈ ਜਿਹੜੀ ਇਹਦੀ ਮਾਂ ਸੀਗੀ ਉਹਦੇ ਥੱਲੇ ਕਿੰਨਾ ਕੁ ਸੀਗਾ ਦੁੱਧ?
ਇਹਦੀ ਮਾਂ ਥੱਲੇ ਹੈਗਾ ਸੋਲਾਂ ਸਤਾਰਾਂ ਲੀਟਰ।
ਸੋਲਾਂ ਸਤਾਰਾਂ। ਠੀਕ ਹੈ। ਬਹੁਤ ਚੰਗੀ ਤੇ ਸੋਹਣੀ ਪਿੰਡ ਦੀ ਮੱਝ ਹੈਗੀ, ਥਣਾ ਥਣਾ ਦੀ ਪੂਰੀ ਵਧੀਆ।
ਧੀਆਂ ਕਿਤੇ ਗਈਆਂ ਨੇ, ਧੀਆਂ ਦਾ ਨਿਕਲਣ ਲੱਗ ਗਿਆ ਹੁਣ।
ਥਣਾ ਥੁਣਾ ਦੀ ਬਾਈ ਪੂਰੀ ਵਧੀਆ,
ਜਮਾ ਓਕੇ ਆ ਜੀ।
ਧਾਰਾਂ ਧੂਰਾਂ ਮਾਰ ਕੇ ਦੇਖ ਸਕਦੇ ਹੋ ਕਿ ਨਹੀਂ ਵੱਜਣੀ?
ਦੇਖ ਲਓ ਜੀ, ਬੱਚਾ ਲਾ ਕੇ ਦੇਖ ਲਾਂਗੇ ਫੇਰ।
ਨਹੀਂ ਨਹੀਂ, ਬੱਚਾ ਲਾ ਕੇ ਦਿਖਾ ਦਿਓ। ਹੈ
ਇੰਨਾ ਨਾ ਕਰ ਬੱਚੇ
ਲੈ
ਆ
ਛੱਡਤਾ ਬੱਚਾ
ਉਧਰ ਦਿਖਾ ਬੱਚਾ।
ਬੱਚੇ ਤੇ ਨਾ ਲਵਾਇਆ ਕਰ।
ਬੱਚਾ ਲੈਂਦੀ ਹੈ ਨਾ, ਹੋਇਆ ਨਹੀਂ ਤਾਂ ਨਹੀਂ ਨਹੀਂ ਚੰਗਾਉਂਦੇ ਨਹੀਂ ਬਾਈ, ਵੀਡੀਓ ਬਣਾਉਂਦੇ।
ਉਹੀ ਜਗਾਉਂਦੇ ਹੋ। ਵੀਡੀਓ ਬਣਾਉਣਾ ਕਿੰਨੇ ਪੈਸੇ ਵੀਡੀਓ ਫਿਰ ਬਣਾਵਾਂਗੇ।
ਅਜੇ ਤਾਂ ਵੀਡੀਓ
ਇੱਕ ਸੱਠ।
ਵੀਡੀਓ ਪਿੱਛੇ ਕਰੋ ਜਗਾਈ ਜਾਂਦੇ ਨੇ। ਹਾਂਜੀ
ਦੀ।
ਚੱਲ ਇੱਕ ਦਸ ਦੀ ਕਰ ਫਿਰ। ਚੱਲ ਛੱਡ ਬੱਚਾ, ਛੱਡੋ ਛੱਡੋ ਛੱਡੋ।
ਨਹੀਂ ਨਹੀਂ, ਪਿੰਡ ਮਾਖਾ। ਹੂੰ
ਕਿੰਨੇ ਦੀ ਲੈਣੀ ਆ? ਜਾਲੀ
ਰੋਡ ਦੀ
ਵਾਲਾ ਜਾਲੀ ਆ ਇੱਕ ਦਸ ਠੀਕ ਚੱਲ
ਤੂੰ ਦੱਸ ਦੇ। ਨਹੀਂ ਨਹੀਂ ਨਹੀਂ,
ਬਾਈ ਹੋਰੀ ਕਰ ਰਹੇ ਨੇ ਸੌਦੇ ਬਾਰੇ ਗੱਲਬਾਤ।
ਨਹੀਂ ਠੀਕ। ਕਿੰਨੇ ਦੀ ਫਿਰ ਸਾਡੇ ਵਾਸਤੇ ਜਮਾ ਜਾਇਜ਼ ਨੇ।
ਬਾਈ ਕਹਿੰਦਾ ਵੀ ਇੱਕ ਲੱਖ ਪੰਜਾਹ ਹਜ਼ਾਰ ਦੀ ਅਸੀਂ ਦੇ ਦਿੰਦੇ ਹਾਂ।
ਆ ਜਾ
ਤੇਰੇ ਵਾਸਤੇ ਇੱਕ ਚੱਲ।
ਜਾਂ ਇੱਕ ਬਤਾ ਠੀਕ
ਨਹੀਂ, ਵੱਧ ਲੱਗੀ ਆ,
ਸੌਦਾ ਹੁੰਦਾ ਠੀਕ ਹੈ, ਨਹੀਂ ਤਾਂ ਗਾਹਕ ਇੱਥੇ ਬਹੁਤ ਆ ਮੰਡੀ ਦੇ ਉੱਤੇ।
ਕੋਈ ਨਹੀਂ, ਸਿੱਧਾ ਸੌਦਾ ਠੀਕ।
ਵੱਧ ਲੱਗੀ ਆ।
ਵੱਧ ਤਾਂ ਫਿਰ ਤੈਨੂੰ ਮੁੱਲ ਵੀ ਬਹੁਤ ਹੈ ਫਿਰ ਕੋਈ ਥੋੜਾ ਨਹੀਂ।
ਚੰਗੀ ਹੈ ਝੋਟੀ। ਛੋਟੀ ਦਾ ਦੇਖ ਬਰੀਕੀਆਂ ਕਿੰਨੀਆਂ ਨੇਗੀਆਂ।
ਬਰੀਕੀਆਂ ਤਾਂ ਹੈਗੀਆਂ ਜਾਲੀ ਜੂਲੀ ਆ ਥਣਾ ਚ।
ਹੂੰ
ਬਾਈ ਹੋਰੀ ਦੇਖ ਕੇ ਮੱਝ ਹੈ ਦੂਜੀ ਤੇ ਦਿਖਾ ਦਿੰਦੇ ਆ ਜੀ। ਤੇ ਬਾਈ ਹੋਰਾਂ ਕੋਲ ਇੱਕ ਹੋਰ ਵੀ ਮੱਝ ਹੈਗੀ ਹੈ, ਇਹ ਵੀ ਇੱਥੇ ਲੈ ਕੇ ਆਏ ਨੇ ਸੇਲ ਵਾਸਤੇ। ਇਹ ਬਾਈ ਕਿੰਨਵੇਂ ਸੂਏ ਮੱਝ ਹੈਗੀ? ਇਹ ਬਾਈ ਦੀ ਉਹਨਾਂ ਦੀ ਹੈ?
ਹਾਂ, ਤੀਜੇ ਸੂਏ ਆਪਣੀ ਆ, ਬਸ ਆਪਣੀ ਬੰਦੇ।
ਅੱਛਾ, ਆਪਣੇ ਕੋਲ ਹੀ ਹੈ। ਇਹ ਵੀ ਤੀਜੇ ਸੂਏ ਮੱਝ ਹੈਗੀ। ਚਾਲ ਚੂਲ ਦੀ ਪੂਰੀ ਵਧੀਆ ਮੱਝ ਹੈ, ਪਿੰਡੇ ਦੀ ਚੰਗੀ ਹੈਗੀ, ਭਰਮੇ ਲੈਵਲ ਦੀ ਮੱਝ ਹੈਗੀ। ਇਹ ਵੀ ਮੋਹਰਾ ਨਸਲ ਚ ਪੈ ਜਾਂਦੀ ਹੈ ਮੱਝ। ਤੇ ਬਾਈ ਹੋਰੀ ਇੱਥੇ ਅੱਜ ਆਏ ਨੇ ਮਾਨਸਾ ਪਸ਼ੂ ਮੰਡੀ ਦੇ ਉੱਤੇ, ਤੇ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਚੰਗੀ ਮੱਝ ਆ, ਸੋਹਣੀ ਪਿੰਡੇ ਦੀ ਮੱਝ ਹੈਗੀ, ਤੰਦਰੁਸਤ ਬੱਚਾ ਹੈਗਾ, ਪੂਰਾ ਐਕਟਿਵ ਬੱਚਾ ਹੈਗਾ, ਛਿੱਕਲ ਛੁੱਕਲ ਚੜਾਈ ਵੀ ਹੈ।
ਇਹਦਾ ਡੇਢ ਕਰ ਦਈਏ ਤਾਂ ਡੇਢ ਕਰ ਦਈਏ।
ਇਹਨੂੰ ਬਾਈ ਕਿੰਨਾ ਚਿਰ ਹੋ ਗਿਆ ਮੱਝ ਸੂਈ ਨੂੰ?
ਇਹਨੂੰ ਦਸ ਕੁ ਦਿਨ ਹੋ ਗਏ ਹੋਣਗੇ ਜੀ।
ਇਹਨੂੰ ਦਸ ਦਿਨ ਹੋ ਗਏ।
ਹਾਂਜੀ,
ਇਹਦੇ ਮਗਰ ਫਿਰ ਬੱਚਾ ਕੀ ਹੈ?
ਕੱਟਾ ਹੀ ਹੈ ਮੈਨੂੰ ਲੱਗਦਾ ਨਾ। ਕੱਟਾ ਹੀ ਕੱਟਾ।
ਕੱਟਾ ਹੀ ਹੈ, ਠੀਕ ਹੈ। ਤੇ ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਇਹ?
ਉਹ ਵੀ ਬਾਰਾਂ ਲੀਟਰ ਚ ਮੈਂ ਤਿਆਰ ਹੋਣਾ।
ਬਾਰਾਂ ਲੀਟਰ ਜਮਾ ਤਿਆਰ ਹੈ, ਠੀਕ ਹੈ। ਇਹਦਾ ਬਾਈ ਰੇਟ ਰੂਟ ਕੀ ਹੈਗਾ?
ਇਹਦਾ ਇੱਕ ਪੰਤਾਲੀ ਬਈ।
ਇੱਕ ਪੰਤਾਲੀ, ਇੱਕ ਪੰਤਾਲੀ ਬਾਈ ਦੀ ਡਿਮਾਂਡ ਹੈ ਤੇ ਮਗਰ ਕੱਟਾ ਹੈਗਾ।
ਜਿਵੇਂ ਕਿ ਤੁਸੀਂ ਦੇਖ ਚੁੱਕੇ ਹੋ, ਸਾਰੀ ਡਿਟੇਲ ਬਾਈ ਨੇ ਦੱਸ ਚੁੱਕੀ ਹੈ। ਥਣਾ ਥੁਣਾ ਦੀ ਪੂਰੀ ਵਧੀਆ ਤੇ ਚੰਗੀ ਤੰਦਰੁਸਤ ਮੱਝ ਹੈਗੀ। ਤੇ ਕਿਸੇ ਵੀ ਵੀਰ ਨੇ ਕੋਈ ਮੱਝ ਵਗੈਰਾ ਲੈਣੀ ਹੋਵੇ ਤਾਂ ਇੱਥੇ ਮਾਨਸਾ ਪਸ਼ੂ ਮੰਡੀ ਦੇ ਉੱਤੇ ਆ ਕੇ ਮੱਝਾਂ ਲੈ ਸਕਦੇ ਨੇ, ਵੇਚ ਸਕਦੇ ਨੇ। ਬਹੁਤ ਚੰਗੀ ਤੇ ਭਰਮੀ ਮੰਡੀ ਭਰਦੀ ਹੈ ਇੱਥੇ ਮਾਨਸਾ। ਕੈਂਚੀਆਂ ਤੋਂ ਅੱਗੇ ਆ ਕੇ ਕੋਈ ਵੀ ਅਨਨੋਨ ਬੰਦਾ ਪੁੱਛ ਕੇ ਇੱਥੇ ਆ ਸਕਦਾ ਹੈਗਾ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਆਏ ਆ ਮਾਨਸਾ ਪਸ਼ੂ ਮੰਡੀ ਦੇ ਉੱਤੇ ਤੇ ਇੱਥੇ ਬਹੁਤ ਤਰ੍ਹਾਂ ਦੀਆਂ ਬਹੁਤ ਵਧੀਆ ਸੋਹਣੀਆਂ ਸੋਹਣੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਨੇ। ਤੇ ਅੱਜ ਆਏ ਆ ਜੀ ਅਸੀਂ ਇਹਨਾਂ ਬਾਈ ਹੋਰਾਂ ਕੋਲੇ। ਬਹੁਤ ਸੋਹਣੀ ਪਿੰਡ ਦੀ ਮੱਝ ਹੈਗੀ ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਮੱਝ ਦੀ ਲੈਂਦੇ ਹਾਂ ਡਿਟੇਲ ਤੇ ਲੈਂਦੇ ਹਾਂ ਜਾਣਕਾਰੀ, ਪੂਰੀ ਜਾਣਕਾਰੀ ਲੈਂਦੇ ਹਾਂ ਬਾਈ ਹੋਰਾਂ ਤੋਂ।
ਅੱਸੀ ਲੱਖ ਦਾ।
ਆਜੋ ਬਾਈ ਅੱਗੇ ਆਜੋ।
ਭਾਈ ਸਤਿ ਸ੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ ਬਾਈ। ਬਾਈ ਕੀ ਨਾਮ ਆਪਣਾ?
ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ। ਕਿਹੜਾ ਪਿੰਡ ਆ ਬਾਈ?
ਮਾਖਾ ਜੀ।
ਮਾਖਾ, ਐਸੇ ਜ਼ਿਲ੍ਹੇ 'ਚ ਪੈਂਦਾ ਮਾਨਸਾ 'ਚ?
ਆਏ ਸੀ ਮਾਨਸਾ ਚ ਮੂਸੇ ਦੇ ਨਾਲ ਆ ਜੀ।
ਠੀਕ ਹੈ, ਮੂਸੇ ਦੇ ਨਾਲ। ਠੀਕ ਹੈ। ਤੇ ਬਾਈ ਅੱਜ ਜਿਹੜੀ ਇਹ ਮੱਝ ਲੈ ਕੇ ਆਏ ਹੋ, ਵੇਚਣ ਵਾਸਤੇ ਲੈ ਕੇ ਆਏ ਹੋ ਕਿ ਲਈ ਹੈ?
ਹਾਂਜੀ, ਵੇਚਣ ਵਾਸਤੇ ਜੀ।
ਅੱਛਾ, ਵੇਚਣ ਵਾਸਤੇ ਲਈ ਹੈ।
ਹਾਂਜੀ,
ਠੀਕ ਹੈ। ਇਹਦੀ ਬਾਈ ਜੀ ਮੱਝ ਦੀ ਥੋੜੀ ਡਿਟੇਲ ਦੱਸੋ, ਕਿੰਨਵੇਂ ਸੂਏ ਮੱਝ ਹੈਗੀ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਹੈ।
ਹਾਂਜੀ,
ਠੀਕ ਹੈ। ਤੇ ਮਗਰ ਬੱਚਾ ਕੀ ਹੈ?
ਖੱਟਾ ਜੀ।
ਮਗਰ ਕੱਟਾ ਹੈ। ਲਓ ਦੋਸਤੋ, ਆਪਾਂ ਦੇਖ ਸਕਦੇ ਹਾਂ ਇਹ ਮੱਝ ਦਾ ਬੱਚਾ ਜੀ, ਮੇਲ ਹੈ ਜੀ ਬੱਚਾ, ਤੇ ਪਿੰਡ ਦੀ ਬਹੁਤ ਸੋਹਣੀ ਮੱਝ ਹੈਗੀ। ਤੇ ਬਾਈ ਹੋਰੀ ਦੇਖਣ ਆਏ ਨੇ ਮੱਝ ਨੂੰ, ਹੋ ਸਕਦਾ ਸੌਦਾ ਵੀ ਹੋ ਜੇ ਇਹਨਾਂ ਦਾ।
ਇਹ ਇੱਕ ਸੱਠ।
ਕੋਈ ਨੀ ਕੋਈ ਨੀ ਦੇਖਣ ਦੋ।
ਦੇਖ ਲਓ, ਦੇਖ
ਇਹ ਮੱਝ ਹੈ ਜੀ,
ਆਪਣੀ ਬਾਈ।
ਤੇ ਬਾਈ ਹੋਰੀ ਆਏ ਨੇ ਦੇਖਣ ਮੱਝ ਨੂੰ।
ਪਿੰਡ ਮਾਖਾ। ਇੱਕ ਸੱਠ। ਤੋਰ ਕੇ ਦਿਖਾ ਦੇ ਭਾਈ।
ਤੋਰ ਕੇ ਦਿਖਾਓ ਜੀ। ਹੋ ਸਕਦਾ ਜੀ ਮੱਝ ਦਾ ਸੌਦਾ ਹੋ ਜਾਵੇ। ਬਾਈ ਹੋਰਾਂ ਕੋਲੇ ਆਏ ਨੇ ਗਾਹਕ ਮੱਝ ਨੂੰ ਲੈਣ,
ਬਹੁਤ ਚੰਗੀ ਹੈ, ਚੌਦਾਂ ਲੀਟਰ ਦੁੱਧ,
ਤੇ ਜਾਣਕਾਰੀ ਵੀ ਆਪਾਂ ਲਵਾਂਗੇ। ਪਹਿਲਾਂ ਇੱਕ ਵਾਰੀ ਜੇ ਸੌਦਾ ਹੁੰਦਾ ਮੱਝ ਦਾ ਤਾਂ ਬਹੁਤ ਵਧੀਆ ਗੱਲ ਹੈਗੀ। ਚਾਲ ਚੂਲ ਦੀ ਬਹੁਤ ਵਧੀਆ ਮੱਝ ਆ, ਮਗਰ ਕੱਟਾ ਹੈਗਾ। ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਕਿੰਨੇ ਕੁ ਲੀਟਰ ਦੁੱਧ ਦੇ ਦਿੰਦੀ ਹੈ ਇਹ?
ਦੁੱਧ ਚੌਦਾਂ ਲੀਟਰ ਹੁਣ ਤਿਆਰ ਆ ਜੀ, ਤਿੰਨ ਦਿਨਾਂ ਦੀ ਸੂਈ ਥੱਲੇ।
ਤਿੰਨ ਦਿਨਾਂ ਦੀ ਸੂਈ ਹੋਈ ਹੈ, ਚੌਦਾਂ ਲੀਟਰ ਦੁੱਧ ਤਿਆਰ ਹੈ।
ਹੂੰ ਹਾਂਜੀ,
ਤੇ ਬਾਈ ਆਪਾਂ ਇਹਦਾ ਰੇਟ ਕੀ ਰੱਖਿਆ ਹੋਇਆ?
ਰੇਟ ਜੀ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਈਆ।
ਹਾਂਜੀ,
ਠੀਕ ਹੈ। ਬਾਈ ਨਸਲ ਕਿਹੜੀ ਹੈ ਇਹ?
ਮਾਲ ਤਾਂ ਮੂਹਰਾ ਚ ਹੀ ਪੈਂਦੀ ਹੈ।
ਮੋਹਰਾ ਜੀ ਪੈਂਦੀ ਹੈ ਇਹ?
ਹਾਂਜੀ,
ਠੀਕ ਹੈ। ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਤੇ ਬਾਈ ਮੌਕੇ ਤੇ ਕੋਈ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੀ।
ਬਾਈ ਹੋਰੀ ਕਹਿੰਦੇ ਵੀ ਮੌਕੇ ਤੇ ਆਪਾਂ ਮਾਨਤਾਨ ਵੀ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਚੌਦਾਂ ਲੀਟਰ ਤਿਆਰ ਹੈਗਾ। ਤੀਜੇ ਸੂਏ ਸੀ ਨਾ ਬਾਈ ਇਹ?
ਤੀਜੇ ਸੂਏ ਸੂਈ।
ਤੀਜੇ ਸੂਏ ਆ।
ਹਾਂਜੀ।
ਤੇ ਬਾਈ ਜਿਹੜੀ ਇਹਦੀ ਮਾਂ ਸੀਗੀ ਉਹਦੇ ਥੱਲੇ ਕਿੰਨਾ ਕੁ ਸੀਗਾ ਦੁੱਧ?
ਇਹਦੀ ਮਾਂ ਥੱਲੇ ਹੈਗਾ ਸੋਲਾਂ ਸਤਾਰਾਂ ਲੀਟਰ।
ਸੋਲਾਂ ਸਤਾਰਾਂ। ਠੀਕ ਹੈ। ਬਹੁਤ ਚੰਗੀ ਤੇ ਸੋਹਣੀ ਪਿੰਡ ਦੀ ਮੱਝ ਹੈਗੀ। ਥਣਾ ਥਣਾ ਦੀ ਪੂਰੀ ਵਧੀਆ, ਥਣਾ ਥਣਾ ਦੀ ਬਾਈ ਪੂਰੀ ਵਧੀਆ।
ਜਮਾ ਓਕੇ ਆ ਜੀ।
ਧਾਰਾਂ ਧੁਰਾਂ ਮਾਰ ਕੇ ਦੇਖ ਸਕਦੇ ਹੋ ਕਿ ਨਹੀਂ ਵੱਜਣੀ?
ਦੇਖ ਲਓ ਜੀ, ਬੱਚਾ ਲਾ ਕੇ ਦੇਖ ਲਾਂਗੇ ਤੇਰਾ।
ਨਹੀਂ ਨਹੀਂ, ਬੱਚਾ ਲਾ ਕੇ ਦਿਖਾ ਦਿਓ। ਹੈ
ਇੰਨਾ ਨਾ ਕਰ ਬੱਚੇ।
ਲੈ
ਛੱਡਤਾ ਬੱਚਾ
ਉਧਰ ਦਿਖਾ ਬੱਚਾ।
ਆ
ਬੱਚੇ ਤੇ ਨਾ ਲਵਾਇਆ ਕਰ।
ਬੱਚਾ ਲੈਂਦੀ ਹੈ ਨਾ, ਹੋਇਆ ਨਹੀਂ ਤਾਂ ਨਹੀਂ ਨਹੀਂ ਚੰਗਾਉਂਦੇ ਨਹੀਂ ਬਾਈ, ਵੀਡੀਓ ਬਣਾਉਂਦੇ।
ਉਹੀ ਜਗਾਉਂਦੇ ਹੋ। ਵੀਡੀਓ ਬਣਾਉਣਾ ਕਿੰਨੇ ਪੈਸੇ ਵੀਡੀਓ ਫਿਰ ਬਣਾਵਾਂਗੇ।
ਇਹ ਤਾਂ ਵੀਡੀਓ
ਇੱਕ ਸੱਠ।
ਵੀਡੀਓ ਪਿੱਛੇ ਕਾਹਨੂੰ ਜਗਾਈ ਜਾਂਦੇ ਹੋ? ਹਾਂਜੀ ਚੱਲ ਇੱਕ ਦਸ ਦੀ ਕਰ ਫਿਰ। ਚੱਲ ਛੱਡ ਬੱਚਾ, ਛੱਡੋ ਛੱਡੋ ਛੱਡੋ।
ਨਹੀਂ ਨਹੀਂ, ਪਿੰਡ ਮਾਖਾ। ਹੂੰ
ਕਿੰਨੇ ਦੀ ਲੈਣੀ ਆ? ਜਾਲੀ
ਰੋਡ ਦੀ ਲੈ
ਵਾਲਾ ਕੋਈ ਜਾਲੀ ਆ।
ਤੂੰ ਦੱਸ ਦੇ।
ਇੱਕ ਦਸ ਦੀ ਠੀਕ ਚੱਲ
ਨਹੀਂ ਨਹੀਂ ਨਹੀਂ,
ਬਾਈ ਹੋਰੀ ਕਰ ਰਹੇ ਨੇ ਸੌਦੇ ਬਾਰੇ ਗੱਲਬਾਤ।
ਨਹੀਂ ਠੀਕ। ਕਿੰਨੇ ਦੀ ਫਿਰ? ਸਾਡੇ ਵਾਸਤੇ ਜਮਾ ਜਾਇਜ਼ ਵੀ ਆ ਜਾ
ਬਾਈ ਕਹਿੰਦਾ ਵੀ ਇੱਕ ਲੱਖ ਪੰਜਾਹ ਹਜ਼ਾਰ ਦੀ ਅਸੀਂ ਦੇ ਦਿੰਨੇ ਆ।
ਤੇਰੇ ਵਾਸਤੇ ਇੱਕ ਚੱਲ।
ਜਾਂ ਇੱਕ ਬਤਾ ਠੀਕ
ਨਹੀਂ, ਵੱਧ ਲੱਗੀ ਆ,
ਸੌਦਾ ਹੁੰਦਾ ਠੀਕ ਹੈ, ਨਹੀਂ ਤਾਂ ਗਾਹਕ ਇੱਥੇ ਬਹੁਤ ਆ ਮੰਡੀ ਦੇ ਉੱਤੇ।
ਕੋਈ ਨਾ ਸਿੱਧਾ ਸੌਦਾ ਠੀਕ।
ਵੱਧ ਲੱਗੀ ਆ।
ਵੱਧ ਤਾਂ ਫਿਰ ਤੈਨੂੰ ਮੁੱਲ ਵੀ ਬਹੁਤ ਹੈ ਫਿਰ ਕੋਈ ਥੋੜਾ ਨਹੀਂ।
ਛੋਟੀ ਦਾ ਦੇਖ ਬਰੀਕੀਆਂ ਕਿੰਨੀਆਂ ਨੇਗੀਆਂ।
ਬਰੀਕੀਆਂ ਤਾਂ ਹੈਗੀਆਂ ਜਾਲੀ ਜੂਲੀ ਆ ਥਣਾਂ 'ਚ।
ਹੂੰ
ਬਾਈ ਹੋਰੀ ਦੇਖ ਕੇ ਮੱਝ ਹੈ
ਦੂਜੇ ਤੇ।
ਦੂਜੀ ਤੇ ਦਿਖਾ ਦਿੰਨੇ ਆ ਜੀ। ਤੇ ਬਾਈ ਹੋਰਾਂ ਕੋਲ ਇੱਕ ਹੋਰ ਵੀ ਮੱਝ ਹੈਗੀ ਆ, ਇਹ ਵੀ ਇੱਥੇ ਲੈ ਕੇ ਆਏ ਨੇ ਸੇਲ ਵਾਸਤੇ। ਇਹ ਬਾਈ ਕਿੰਨਵੇਂ ਸੂਏ ਮੱਝ ਹੈਗੀ? ਇਹ ਬਾਈ ਦੀ ਉਹਨਾਂ ਦੀ ਹੈ?
ਹਾਂ, ਤੀਜੇ ਸੂਏ ਆਪਣੀ ਆ, ਬਸ ਆਪਣੀ ਬੰਦੇ।
ਅੱਛਾ, ਆਪਣੇ ਕੋਲ ਹੀ ਹੈ। ਇਹ ਵੀ ਤੀਜੇ ਸੂਏ ਮੱਝ ਹੈਗੀ। ਚਾਲ ਚੂਲ ਦੀ ਪੂਰੀ ਵਧੀਆ ਮੱਝ ਹੈ, ਪਿੰਡੇ ਦੀ ਚੰਗੀ ਹੈਗੀ, ਭਰਮੇ ਲੈਵਲ ਦੀ ਮੱਝ ਹੈਗੀ। ਇਹ ਵੀ ਮੋਹਰਾ ਨਸਲ ਚ ਪੈ ਜਾਂਦੀ ਹੈ ਮੱਝ। ਤੇ ਬਾਈ ਹੋਰੀ ਇੱਥੇ ਅੱਜ ਆਏ ਨੇ ਮਾਨਸਾ ਪਸ਼ੂ ਮੰਡੀ ਦੇ ਉੱਤੇ, ਤੇ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ।
ਚੰਗੀ ਮੱਝ ਆ, ਸੋਹਣੀ ਪਿੰਡੇ ਦੀ ਮੱਝ ਹੈਗੀ, ਤੰਦਰੁਸਤ ਬੱਚਾ ਹੈਗਾ, ਪੂਰਾ ਐਕਟਿਵ ਬੱਚਾ ਹੈਗਾ, ਛਿੱਕਲ ਛੁੱਕਲ ਚੜਾਈ ਵੀ ਹੈ।
ਇਹਦਾ ਡੇਢ ਕਰ ਦਈਏ ਤਾਂ ਡੇਢ ਕਰ ਦਈਏ।
ਇਹਨੂੰ ਬਾਈ ਕਿੰਨਾ ਚਿਰ ਹੋ ਗਿਆ ਮੱਝ ਸੂਈ ਨੂੰ?
ਇਹਨੂੰ ਦਸ ਕੁ ਦਿਨ ਹੋ ਗਏ ਹੋਣਗੇ ਜੀ।
ਇਹਨੂੰ ਦਸ ਦਿਨ ਹੋ ਗਏ।
ਹਾਂਜੀ,
ਇਹਦੇ ਮਗਰ ਫਿਰ ਬੱਚਾ ਕੀ ਹੈ?
ਕੱਟਾ ਹੀ ਹੈ ਮੈਨੂੰ ਲੱਗਦਾ ਨਾ। ਕੱਟਾ ਹੀ ਕੱਟਾ।
ਕੱਟਾ ਹੀ ਹੈ। ਠੀਕ ਹੈ। ਤੇ ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਹੈ ਇਹ?
ਇਹ ਵੀ ਬਾਰਾਂ ਲੀਟਰ ਚ ਮੈਂ ਤਿਆਰ ਹੋਣਾ।
ਬਾਰਾਂ ਲੀਟਰ ਜਮਾ ਤਿਆਰ ਹੈ। ਠੀਕ ਹੈ। ਇਹਦਾ ਬਾਈ ਰੇਟ ਰੂਟ ਕੀ ਹੈਗਾ?
ਇਹਦਾ ਇੱਕ ਪੰਤਾਲੀ ਬਈ।
ਇੱਕ ਪੰਤਾਲੀ, ਇੱਕ ਪੰਤਾਲੀ ਬਾਈ ਦੀ ਡਿਮਾਂਡ ਹੈ ਤੇ ਮਗਰ ਕੱਟਾ ਹੈਗਾ। ਜਿਵੇਂ ਕਿ ਤੁਸੀਂ ਦੇਖ ਚੁੱਕੇ ਹੋ, ਸਾਰੀ ਡਿਟੇਲ ਬਾਈ ਨੇ ਦੱਸ ਚੁੱਕੀ ਹੈ। ਥਣਾ ਥੁਣਾ ਦੀ ਪੂਰੀ ਵਧੀਆ ਤੇ ਚੰਗੀ ਤੰਦਰੁਸਤ ਮੱਝ ਹੈਗੀ। ਤੇ ਕਿਸੇ ਵੀ ਵੀਰ ਨੇ ਕੋਈ ਮੱਝ ਵਗੈਰਾ ਲੈਣੀ ਹੋਵੇ ਤਾਂ ਇੱਥੇ ਮਾਨਸਾ ਪਸ਼ੂ ਮੰਡੀ ਦੇ ਉੱਤੇ ਆ ਕੇ ਮੱਝਾਂ ਲੈ ਸਕਦੇ ਨੇ, ਵੇਚ ਸਕਦੇ ਨੇ। ਬਹੁਤ ਚੰਗੀ ਤੇ ਭਰਮੀ ਮੰਡੀ ਭਰਦੀ ਹੈ ਇੱਥੇ ਮਾਨਸਾ ਕੈਂਚੀਆਂ ਤੋਂ ਅੱਗੇ ਆ ਕੇ ਕੋਈ ਵੀ ਅਨਨੋਨ ਬੰਦਾ ਪੁੱਛ ਕੇ ਇੱਥੇ ਆ ਸਕਦਾ ਹੈਗਾ। ਸਤਿ ਸ਼੍ਰੀ ਅਕਾਲ ਜੀ।